ਕਿਹੜੇ ਕਲਾਕਾਰ ਦਾ ਅਜਿਹਾ ਸਟਰਗਲ ਆ ਜਿਹੜਾ ਤੁਹਾਨੂੰ ਲੱਗਿਆ ਕਿ ਯਾਰ ਇਹਨੇ ਇੰਨਾ ਸਟਰਗਲ ਕੀਤਾ ਤੇ ਅੱਜ ਜਿਸ ਮੁਕਾਮ ਤੇ ਹੈਗਾ ਨਾ, ਇਹ ਡਿਜ਼ਰਵ ਕਰਦਾ ਆ?
ਇਹ surjit bhullar ਭਾਜੀ ਨਾ, ਇਹ ਨਾ ਇਹਨਾਂ ਦਾ ਬੱਸ ਸਟੈਂਡ ਅੰਮ੍ਰਿਤਸਰ ਦੇ ਸਾਹਮਣੇ ਆਫਿਸ ਸੀ ਅਤੇ ਇਹਨਾਂ ਦਾ ਇੱਕ ਮੁੰਡਾ ਹੁੰਦਾ ਸੀ ਰਸਾਲ, ਉਹ ਮੇਰਾ ਫਰੈਂਡ ਬਣ ਗਿਆ ਕਾਫੀ।
ਹਾਂਜੀ ਹਾਂਜੀ। ਹੂੰ। ਅੱਛਾ ਜੀ।
ਅਤੇ ਉਹ ਜਦੋਂ ਨਾ surjit bhullar ਭਾਈ ਨਾਲ ਵੀ ਮੇਰਾ ਮੇਲ ਜੋਲ ਹੋ ਗਿਆ, ਉਦੋਂ ਕੋਈ ਗਾਣਾ ਐਡਾ ਹਿੱਟ ਨਹੀਂ ਸੀ ਹੋਇਆ ਉਹਦਾ।
ਹੂੰ ਹੂੰ
ਅਤੇ ਮੈਨੂੰ ਯਾਦ ਆ ਉਦੋਂ ਮੈਨੂੰ ਲੱਗਦਾ 97 98 ਦੀ ਗੱਲ ਆ ਸ਼ਾਇਦ।
ਹੂੰ ਹੂੰ
ਉਦੋਂ ਭੁੱਲਰ ਭਾਈ ਦੀ ਕੈਸਟ ਆਈ ਸੀ ਬੁੱਲੀਆਂ ਕੈਸਟ, ਉਹ ਆਪਣਾ ਗਾਣਾ ਬੜਾ ਹਿੱਟ ਹੋਇਆ ਸੀ, ਬੁੱਲੀਆਂ ਨੀ ਬੁੱਲੀਆਂ ਸਜ਼ਾ ਦੇਣ ਲਈ ਖੁੱਲ੍ਹੀਆਂ।
ਹੂੰ ਹੂੰ।
ਅਤੇ ਉਹ ਰਾਏ ਬਰਾੜ ਭਾਜੀ ਆਪ ਖੁਦ ਆਏ ਸੀ ਉਹ ਗਾਣਾ ਰਿਕਾਰਡ ਕਰਾਉਣ।
ਅੱਛਾ ਜੀ।
ਅਤੇ ਮੈਨੂੰ ਨਾ ਸਵੇਰੇ ਸਵੇਰ ਦਾ ਟਾਈਮ, ਅਤੇ ਮੈਨੂੰ surjit bhullar ਭਾਜੀ ਆ ਕੇ ਕਹਿੰਦੇ ਵੀ ਯਾਰ ਰਾਏ ਬਰਾੜ ਭਾਈ ਨੇ ਆਉਣਾ।
ਹੂੰ
ਉਹ ਪਿੱਛੇ ਨਾ ਅੰਮ੍ਰਿਤਸਰ ਇੰਟਰਨੈਸ਼ਨਲ ਹੋਟਲ ਹੁੰਦਾ ਸੀ, ਉੱਥੇ ਠਹਿਰੇ ਸੀਗੇ ਅੰਮ੍ਰਿਤਸਰ ਰਾਏ ਬਰਾੜ ਭਾਜੀ।
ਹੂੰ ਹੂੰ ਹੂੰ
ਅਤੇ ਕਹਿੰਦੇ ਯਾਰ ਉਹਨਾਂ ਨੇ ਬ੍ਰੇਕਫਾਸਟ ਕਰਨਾ ਅਤੇ ਬਾਅਦ 'ਚ ਆਪਾਂ ਜਾਣਾ ਸਟੂਡੀਓ।
ਹੂੰ।
ਮੈਂ ਕੋਈ ਗੱਲ ਨਹੀਂ, ਸੱਦ ਲਓ। ਮੈਂ ਵੀ ਪਹਿਲੀ ਵਾਰੀ ਵੇਖਣਾ ਸੀ ਉਦੋਂ ਰਾਏ ਬਰਾੜ ਭਾਈ ਨੂੰ। ਉਦੋਂ ਸਮਾਂ ਹੁੰਦਾ ਸੀ ਮੋਬਾਈਲ ਹੀ ਨਹੀਂ ਸੀ ਹੁੰਦੇ ਉਦੋਂ, ਮੋਬਾਈਲ ਤਾਂ ਹੁਣ ਆਏ ਵੀ ਕਿਸੇ ਨਾਲ ਫੋਟੋ ਖਿਚਾ ਲਈ ਜਾਂ ਕਿੱਦਾਂ।
ਅੱਛਾ ਜੀ।
ਅਤੇ ਮੈਨੂੰ ਇਹ ਯਾਰ ਸਵੇਰ ਸਵੇਰ ਦਾ ਟਾਈਮ, ਰਾਏ ਬਰਾੜ ਭਾਜੀ ਚੈਰੀ ਕਲਰ ਦੀ ਕੰਡੈਸਾ ਗੱਡੀ ਸੀ, ਉਹਦੇ 'ਚ ਆਏ, ਐਨਕਾਂ ਊਨਕਾਂ ਲਾਈਆਂ ਭਾਜੀ ਨੇ, ਐ ਟੌਰੀ ਬੰਦਾ ਲੱਗਦਾ।
ਹੂੰ। ਅੱਛਾ ਜੀ। ਹੂੰ।
ਸਵੇਰੇ ਆਏ, ਫਿਰ ਪਰੌਂਠੇ ਵਗੈਰਾ ਉਹਨਾਂ ਨੂੰ ਖਵਾਏ ਅਤੇ ਫਿਰ ਉਹਦਾ ਕੈਸਟ ਰਿਲੀਜ਼ ਕਰਾਈ ਉਹਦੀ surjit bhullar ਭਾਈ ਦੀ, ਅਤੇ ਫਿਰ ਉਹ ਹਿੱਟ ਗਈ ਸੀ ਕਾਫੀ।
ਹਾਂ ਹਾਂ। ਹੂੰ।
ਅਤੇ ਉਹਨੇ ਨਾ ਜਦੋਂ ਭਾਜੀ ਕਿਤੇ ਸ਼ੋਅ ਲਾਉਣ ਵੀ ਜਾਂਦਾ ਸੀ ਨਾ, ਉਹ ਵਿਚਾਰਾ ਬੜਾ ਸਿੰਪਲ ਸੀ।
ਹਾਂ।
ਮੈਂ ਇੱਕ ਦਿਨ ਵੇਖਿਆ ਬੱਸ ਸਟੈਂਡ ਤੋਂ ਤੁਰਿਆ ਆਵੇ, ਬੈਗ ਹੱਥ 'ਚ ਫੜਿਆ ਅਤੇ 11 ਕੁ ਵਜੇ ਦਾ ਟਾਈਮ।
ਹੂੰ।
ਮੈਂ ਕਿਹਾ ਭਾਜੀ ਕਿੱਧਰੋਂ ਆਇਆ?
ਹਾਂ।
ਅਤੇ ਮੈਨੂੰ ਕਹਿੰਦਾ ਮੈਂ ਸ਼ੋਅ ਲਾ ਕੇ ਆਇਆ ਗੰਗਾ ਨਗਰ ਤੋਂ, ਰਾਜਸਥਾਨ ਤੋਂ।
ਅੱਛਾ ਜੀ।
ਕਹਿੰਦਾ ਮੈਂ ਉੱਥੋਂ ਬੱਸ 'ਤੇ ਚੜ੍ਹ ਗਿਆ, ਮਜੀਸ਼ੀਅਨ ਮੇਰੇ ਉੱਧਰ ਚਲੇ ਗਏ।
ਹਾਂ ਹਾਂ।
ਵੀ ਇੰਨੇ ਉਹ ਬੰਦੇ ਸਿੰਪਲ, ਹੁਣ ਵੇਖ ਲਓ ਕਿੱਥੇ ਮੁਕਾਮ ਚੱਲ ਗਿਆ ਉਹਦਾ surjit bhullar ਭਾਈ ਦਾ।
ਉਹ ਡਿਜ਼ਰਵ ਕਰਦੇ ਆ।
ਉਹ ਜੇ ਉਹਨਾਂ ਨੇ ਇੰਟਰਵਿਊ ਦੇਖ ਲਈ ਨਾ surjit bhullar ਭਾਈ ਨੇ, ਉਹਨੂੰ ਪਤਾ ਲੱਗ ਜਾਣਾ ਵੀ ਕਿਹੜਾ ਵੀਰੂ ਹੈ ਇਹ। ਔਰ ਉਹ ਇੰਨਾ ਵਿਚਾਰਾ ਹਿੱਟ ਨਹੀਂ ਸੀ ਉਦੋਂ ਵੀ ਮੈਂ ਉਹਨੂੰ ਮੇਰੇ ਕੋਲ ਹੀ ਉਹਨੇ ਬਹਿਣਾ, ਗੱਲਾਂ ਬਾਤਾਂ ਮਾਰਨੀਆਂ, ਡੇਲੀ ਮਿਲਣਾ ਬਹਿਣਾ ਗਾ।
ਹੂੰ।
ਹਾਂ।